ਨਾਮ ਖੁਮਾਰੀ ਨਾਨਕਾ, ਨਾਮ ਖੁਮਾਰੀ ਨਾਨਕਾ, ਨਾਮ ਖੁਮਾਰੀ ਨਾਨਕਾ, ਨਾਮ ਖੁਮਾਰੀ। ਚੜੀ ਰਹੇ ਦਿਨ ਰਾਤ, ਚੜੀ ਰਹੇ ਦਿਨ ਰਾਤ, ਚੜੀ ਰਹੇ ਦਿਨ ਰਾਤ, ਚੜੀ ਰਹੇ ਦਿਨ, ਚੜੀ ਰਹੇ ਦਿਨ ਰਾਤ, ਚੜੀ ਰਹੇ ਦਿਨ ਰਾਤ। ਨਾਮ ਖੁਮਾਰੀ ਨਾਨਕਾ, ਨਾਮ ਖੁਮਾਰੀ ਨਾਨਕਾ, ਨਾਮ ਖੁਮਾਰੀ ਨਾਨਕਾ, ਨਾਮ ਖੁਮਾਰੀ। ਜਿਹੜੀ ਮੌਤ ਤੋਂ ਡਰੇ ਜੱਗ ਸਾਰਾ, ਭਗਤਾਂ ਨੇ ਮੂੰਹੋਂ ਮੰਗ ਲਈ। ਜਿਹੜੀ ਮੌਤ ਤੋਂ ਡਰੇ ਜੱਗ ਸਾਰਾ, ਭਗਤਾਂ ਨੇ ਮੂੰਹੋਂ ਮੰਗ ਲਈ। ਜਿਹੜੀ ਮੌਤ ਤੋਂ ਡਰੇ ਜੱਗ, ਭਗਤਾਂ ਨੇ ਮੂੰਹੋਂ, ਜਿਹੜੀ ਮੌਤ ਤੋਂ ਡਰੇ ਜੱਗ ਸਾਰਾ, ਭਗਤਾਂ ਨੇ ਮੂੰਹੋਂ। ਕਬੀਰ ਜਿਸ ਮਰਨੇ ਤੇ ਜੱਗ ਡਰੈ, ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਸੋ ਗੁਰੂ ਪਿਆਰਿਓ, ਨਾਮ ਜਪਣ ਵਾਲੇ ਦੇ ਕੋਲ ਸੋ ਇੰਨੀ ਪਾਵਰ ਆ ਜਾਂਦੀ ਹੈ, ਇੰਨਾ ਸਰੂਰ ਆ ਜਾਂਦਾ ਹੈ, ਐਸਾ ਨਸ਼ਾ ਹੋ ਜਾਂਦਾ ਹੈ, ਨਾਮ ਐਸੀ ਜਗ੍ਹਾ ਪਹੁੰਚਾ ਦਿੰਦਾ ਹੈ। ਸੋ ਗੁਰੂ ਪਿਆਰਿਓ, ਮੁੜ ਕੇ ਮਰਨ ਦਾ ਡਰ ਰਹਿੰਦਾ ਹੀ ਨਹੀਂ, ਕਿਸੇ ਚੀਜ਼ ਦੀ ਪਰਵਾਹ ਰਹਿੰਦੀ ਹੀ ਨਹੀਂ। ਸੋ ਗੁਰੂ ਪਿਆਰਿਓ, ਐਸਾ ਨਸ਼ਾ ਹੈ ਜਿਹੜਾ ਚੜ੍ਹਦਾ ਤੇ ਔਖਾ ਹੈ, ਪਰ ਜੇ ਚੜ੍ਹ ਗਿਆ ਮੁੜ ਕੇ ਉਤਰਦਾ ਨਹੀਂ, ਨਾ ਦਿਨੇ ਉਤਰੇ ਨਾ ਰਾਤ ਉਤਰੇ। ਬਾਕੀ ਦੇ ਨਸ਼ੇ ਰਾਤ ਨੂੰ ਖਾ ਕੇ ਸੌਂਦੇ ਹਾਂ ਰੋਟੀ, ਪ੍ਰਸ਼ਾਦਾ ਰਾਤ ਨੂੰ ਛਕ ਕੇ ਸੌਂਦੇ ਹਾਂ, ਦਿਨੇ ਫਿਰ ਭੁੱਖ ਲੱਗੀ ਹੁੰਦੀ ਹੈ। ਸੋ ਗੁਰੂ ਪਿਆਰਿਓ, ਰਾਤ ਨੂੰ ਦੁੱਧ ਚਾਹ ਪੀ ਕੇ ਸੌਂਦੇ ਹਾਂ, ਦਿਨੇ ਫਿਰ ਗੁਰੂ ਪਿਆਰਿਓ ਸਰੀਰ ਲੋੜਦਾ ਉਸ ਚੀਜ਼ ਨੂੰ। ਸੋ ਜਿਹੜੇ ਨਸ਼ੇ ਕਰਦੇ ਆ ਉਹ ਵੀ ਇੱਦਾਂ ਹੀ ਆ, ਰਾਤ ਨੂੰ ਖਾ ਪੀ ਲੈਂਦੇ ਆ, ਦਿਨੇ ਫਿਰ ਗੁਰੂ ਪਿਆਰੇ ਤੋੜ ਲੱਗਦੀ ਸਰੀਰ ਨੂੰ।
ਸੋ ਇਹ ਨਸ਼ੇ ਕਿੱਦਾਂ ਦੇ ਆ ਜਿਹੜੇ ਚੜ੍ਹਦੇ ਆ ਫਿਰ ਉਤਰ ਜਾਂਦੇ ਆ, ਚੜ੍ਹਦੇ ਆ ਫਿਰ ਉਤਰ ਜਾਂਦੇ ਆ। ਸੋ ਨਾਮ ਦਾ ਨਸ਼ਾ ਤੇ ਐਸਾ ਹੈ, ਚੜ੍ਹਦਾ ਤੇ ਔਖਾ ਹੈ, ਪਰ ਜੇ ਚੜ੍ਹ ਗਿਆ ਨਾ ਇਹ ਰਾਤ ਨੂੰ ਉਤਰੇ ਨਾ ਦਿਨੇ ਉਤਰੇ। ਰਾਤ ਦਿਨੇ ਤੇ ਕੀ ਉਤਰਨਾ, ਮਰਨ ਤੋਂ ਬਾਅਦ ਵੀ ਨਹੀਂ ਉਤਰਦਾ। ਸਿਵਿਆਂ 'ਚ ਸਰੀਰ ਸੜ ਕੇ ਸੁਆਹ ਹੋ ਜਾਂਦਾ। ਸੋ ਗੁਰੂ ਪਿਆਰਿਓ, ਤਾਂ ਵੀ ਇਹ ਨਸ਼ਾ ਫਿਰ ਨਾਲ ਹੀ ਜਾਂਦਾ। ਸੋ ਮਹਾਰਾਜ ਦੀ ਗੁਰਬਾਣੀ ਕਹਿੰਦੀ ਹੈ ਨਾ, ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਕਹਿੰਦੇ ਜਿੱਥੇ ਮਾਂ ਪਿਓ ਵੀ ਨਾਲ ਨਹੀਂ ਜਾ ਸਕਦੇ, ਤੇਰੀ ਸਹਾਇਤਾ ਨਹੀਂ ਕਰ ਸਕਦੇ, ਪਰਮੇਸ਼ਰ ਦੇ ਨਾਮ ਨੇ ਉੱਥੇ ਤੇਰੀ ਸਹਾਇਤਾ ਕਰਨੀ, ਉੱਥੇ ਤੇਰੇ ਨਾਲ ਜਾਣਾ। ਸੋ ਇਸ ਕਰਕੇ ਇਹ ਨਸ਼ਾ ਕਰੋ ਜਿੰਨਾ ਹੋ ਸਕਦਾ, ਇਹਦੇ 'ਚ ਲਾਭ ਹੀ ਲਾਭ ਏ, ਨੁਕਸਾਨ ਕੋਈ ਨਹੀਂ। ਬਾਕੀ ਜਿਹੜੇ ਦੁਨੀਆ ਦੇ ਨਸ਼ੇ ਆ, ਸੋ ਫਾਇਦਾ ਘੱਟ ਕਰਦੇ ਆ ਤੇ ਨੁਕਸਾਨ ਜ਼ਿਆਦਾ ਕਰਦੇ ਆ। ਸੋ ਹੁਣ ਮਰਜ਼ੀ ਨੁਕਸਾਨ ਕਰਾਉਣਾ ਹੈ ਕਿ ਫਾਇਦਾ ਕਰਾਉਣਾ। ਸੋ ਪੜੋ ਸਾਰੇ ਸ਼ਲੋਕ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ।